ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਦਰ ਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਇਸਟ ਸਬੇ ਤੁਮ ਕਾ ਵਹੁ ਆਪਾ ਹਾ ਦੇ ਮੋਹਿ ਬਚਾਵਹੁ ਸੁਖਿ ਵਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੇ ਕਰਤਾਰ ਮੋਰ ਛਾਨਜ ਕਰ ਦੇ ਕਰੈ ਸਭੈਨ ਕੋ ਆ ਸੰਗ ਰੈ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਸਾਡ ਕੋ ਅਬਰ ਨਾ ਧਿਉ ਜੋ ਬਰਜਾਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੀ ਤਾਰਿਐ ਚੁਨ ਚੁਨ ਸਤਰ ਹਮਾਰੇ ਮਾਰੇ ਆਪਹਾ ਦੇ ਮੁਜੇ ਬਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹੂ ਜੋ ਸਦਾ ਮਾਰੇ ਪਛਾ ਸਿਰ ਉਸ ਤੋ ਜੋ ਕਰਿਓ ਰੱਛਾ ਰਾਖ ਲਿ ਹੋ ਮਹਿ ਰਾਖ ਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋਂ ਪੁਰੇ ਚਤੁਰ ਦਸ ਕੰਤਾ ਕਾਲ ਪਾਇ ਬ੍ਰਹਮ ਬਪਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਇ ਬ੍ਰਹਮ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈ ਹਮਾਰਾ ਜਵਨ ਕਾਲ ਸਭ ਜਗਤ ਬਿਨਾਹੋ ਦੇਵਦੈ ਜਸ਼ਨ ਪੁਜਾਓ ਆਦੰਤੇ ਕੇਵਤਾਰਾ ਸੋਏ ਗੁਰੂ ਸਮਝਿਓ ਹਮਾਰ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਦਾਜ ਜਨਾਬ ਸਵਾਰੀ ਸਿਵ ਕਨਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦਕਿਓ काट काट के अंतर की जानता पले बुरे के पीर पहचानता चीटी ते कुछ रेस्थूला सपर कृपा दृष्ट कर भूला संत दुख पाए ते दुखी सुख पाए साधन के सुखे एक एक के पीर पछाने कट कट के पट पट की जान ਜਬ ਕਰਖ ਕਰਖ ਕਰਾਂ ਕਰਤਾ ਰਾ ਪ੍ਰਜਾ ਤਰਤ ਤਵ ਦੇ ਅਪਰ ਜਬ ਕਰਖ ਕਰਤੋਂ ਕਬਹੋਂ ਤੁਮ ਮੈ ਮਿਲਤ ਦੇ ਤਰ ਸਭ ਜੇ ਤੇ ਬਦਨਾ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੂਜ ਉਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਹਰਿਆਲਮ ਨਿਰੰਕਾਰ ਨਿਰੰਭੀਕਾਰ ਨਿਲਾੰਬ ਆਦ ਨੀਲਨਾਦ ਸੰਭਤਾ ਕਾ ਮੂਡ ਚਾਰਤ ਭੇਦ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰਪਾ ਹਨ ਰੂਮਾਨਤ ਮਹਾ ਮੂਡ ਕਸ਼ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕ ਚਿਨਤਨੈ ਪਿਵ ਆਪ ਆਪਣੀ ਬੁਧ ਹੈ ਜੇਤੀ ਬਰਨਤ ਪਿਨ ਪਿਨ ਤੋਹਿ ਤੀ ਤੁਮਰਾ ਲਕਾ ਨ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ एकै रूप अनूप स्वरूप अरंक पयो राव कई भूपांड जिर से तज किनी उत्पन्न पुजखान भव रचदीने कौ फूल राजा हु बैठा कौ सिमड प शंकर कैठा सगरे श्रेष्ठ देखाए चंपवा जुगा स्वरूप स्याम प अब रक्षा मेरी तुम करो सिख बार सिख संग रहो दुष्ट जीते उठब तुत पाता सकल मलेश क्रूरण काता जयस्तुते तव शरणी परे तिनके दुष्ट दुख तव मरे पुरख जवन पग परे ते हारे तिनके तुम संकट सब तार जो कल को एक बार ताये हैं ताके काल निकट नहीं आए हैं रचाओए ताहे सब कला दुष्ट अरिष्ट तरे तत्काला कृपा दृष्ट तन जय ने हरे हो ताके ताप तनक में हरे हो ਰੇਦ ਸੇਦ ਕਰਮੋਂ ਸਭ ਹੋਏ ਦੁਸ਼ਟ ਸ਼ਾਸ ਵੈਸ ਕੈ ਨ ਕੋਈ ਇੱਕ ਬਹਾਰ ਜਨਤ ਮੈਂ ਸੰਬਾਰਾ ਕਾਲ ਫਾਸਤੇ ਤਾਏ ਉਬਾਰ ਜਿਨ ਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸ਼ਰਨ ਤੇ ਹਾਰੇ ਆਹ ਬਹਾ ਦੇ ਲਿਓ ਬਾਰੀ ਸਰਬ ਠੌਰ ਮਹੋ ਸਹਾਈ ਦੋਸਤ ਦੋਕ ਤੇਲੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆ ਤੇਰੇ ਨਹੀਂ ਆ ਨਿਉ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਤ ਇਕ ਨ ਮੰਨੇ ਸਿਮਰਤ ਸਾਸਤਰ ਵੇਸ ਬਹੁ ਭੇਦ ਕਹੇ ਹਮ ਇਕ ਨ ਜਾਣਿਆ ਸਿਰ ਇਸ ਪਾਨ ਕਿਰਪਾ ਤੁਮਰੀ ਕਰ ਮੈਨਾ ਕਹਿਓ ਸਭ ਤੋਏ ਬਖਾਨਿਉ ਦਹਰਾ ਸਗਲ ਦੁਆਰ ਕੋ ਛਾੜ ਕੇ ਗਹਿ ਤੁਹਾਰੋ ਦਵਾਰ ਬਾਇ ਗਹਿ ਕਿਲਾਜ ਅਸ ਗੋਬਿੰਦ ਦਾਸ ਤੁਹਾਰ ਚਉਪਈ ਸਹਬ ਇਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚਉਪਈ हमरी करो हा देर छा पूर्ण होई चित की इच्छा तब चरनन मन रहे हमारा अपना जान क्रो प्रत पारा हमरे दुष्ट सबे तुम कब हो अपहा कर दे मोहि बचावो सुखी बसे मोरो परिवार सेवक सिख सबे करतार मोर छानज कर देख रे सबन को संग रे पूर्ण होई हमारी आशा तोर भजन की रहे प्यासा ਤੁਮਹਿ ਸਾਡ ਕੋਈ ਵਰਨਾ ਤਿਓ ਜੋ ਵਰਜਾਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰਿਐ ਚੁਣ ਚੁਣ ਸਤਰ ਹਮਾਰੇ ਮਾਰੇ ਆਪ ਹਾਦ ਦੇ ਮੁਝੇ ਬਰਿਐ ਮਰਨ ਕਾਲ ਕਾ ਤਰਾਸ ਨਿਵਰਿਐ ਹੂ ਜੋ ਸਦਾ ਹਮਾਰੇ ਪਛਾ ਸਿਰ ਉਸਤੂ ਜੋ ਕਰਿਓ ਰਛਾ ਰਾਖਲੇ ਹੋ ਮਹਿ ਰਾਖ ਨਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋਂ ਪੁਰੇ ਚਤਰ ਦਸ ਕੰਤਾ ਕਾਲ ਪਏ ਬ੍ਰਹਮ ਬਪਤਰਾ ਕਾਲ ਪਏ ਸ਼ਿਵ ਜੂ ਅਵਤਾਰ ਕਾਲ ਪਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ जवन काल जोगी शिव की ओ बेद राय ब्रह्मा जौथियो जवन काल सब लोग सबारा नमस्कारह तए हमारा जवन काल सब जगत बनाओ देव द जयसन पुजाओ वादनते के अवतार सोए गुरु समझियो हमार नमस्कार तसि को हमारी सकल प्रजा जनाब सवारी शिव कण को सब गुण सुख दियो सत्रण को पल मो बदकेयो काट काट के अंतर की जानता पले बुरे के पीर पहचानता तीटी ते कुंचरे रे स्थूला सपर कृपा दृष्ट कर भूला संत दुख पाए ते दुखी सुख पाए साधन के सुखे एक एक के पी पीर पहचाने कट कट के पट पट की जान ਜਬ ਕਰਖ ਕਰਕਰਾਂ ਕਰਤਾ ਰਾ ਪ੍ਰਜਾ ਤਰਤ ਤਵ ਦੇ ਅਪਾਰ ਜਬ ਕਰਖ ਕਰਤੋਂ ਕਬਹੋਂ ਤੁਮ ਮੈ ਮਿਲਤ ਦੇ ਤਰ ਸਭ ਜੇ ਤੇ ਬਦਨਾ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੂਜ ਉਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਹਰਿਆਲਮ ਨਿਰੰਕਾਰ ਨਿਰੰਭਿਕਾਰ ਨਿਰੰਭ ਆਦ ਨੀਲ ਨਾਦ ਸੰਭਤਾ ਕਾ ਮੂਡ ਚਾਰਤ ਭੇਦ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰਪਾਨ ਅਨੁਮਾਨਤ ਮਹਾ ਮੂਡ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕ ਚੀਨਤ ਨੈ ਪਵ ਆਪ ਆਪਣੀ ਬੁਧ ਹੈ ਜੇਤੀ ਬਰਨਤ ਪਿੰਨ ਪਿੰਨ ਤੁਹੇ ਤੀਤੀ ਤੁਮਰਾ ਲਕਨਾ ਜੈ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇਕ ਰੂਪਨੂਪ ਸਰੂਪ ਆ ਰੰਕ ਭਇਓ ਰਾਵਕਈ ਭੂਪਾਂਡ ਜਿਰ ਸੇ ਤਜ ਕੀਨੇ ਉਤਪੁਜ ਖਾਨ ਬਹੌ ਰਚ ਦਿਨੇ ਕਾਹੋਂ ਫੂਲ ਰਾਜਾ ਹੂੰ ਬੈਠਾ ਕਾਹੋਂ ਸਿਮੜ ਪੈ ਸੰਕਰ ਕੈਠਾ ਸਗਰੇ ਸ੍ਰੇਸ਼ਟ ਦਿਖਾਇ ਚੰਪ ਵਾਉ ਜੁਗਾ ਸਰੂਪ ਸਿਯੰਪਵ ਅਬ ਰਛਾ ਮੇਰੀ ਤੁਮ ਕਰੋ ਸਿਖੂ ਬਾਰ ਸਿਖ ਸੰਗਰਉ ਦੁਸ਼ਟ ਜਿਤੇ ਉਠਵ ਤੁਤ ਪਤਾ ਸਕਲ ਮਲੇਸ਼ ਕਰੋ ਰਣ ਕਾਤਾ जयस्तुते तव शरणी परे तिनके दुष्ट दुख तव मरे पुरख जवन पग परे ते हारे तिनके तुम संकट सब तार जो कल को एक बार ताये हैं ताके काल निकट नहीं आए हैं रचाओए ताएं सब कला दुष्ट अरिष्ट तरे तत्काला कृपा दृष्ट तन जय ने हरे हो ताके ताप तनक में हरि हो ਰੇਦ ਸੇਦ ਕਰਮੋਂ ਸਭ ਹੋਏ ਦੁਸ਼ਟ ਸ਼ਾਸ ਵੈਸ ਕੈ ਨ ਕੋਏ ਇੱਕ ਬਹਾਰ ਜਨਤ ਮੈਂ ਸੰਬਾਰਾ ਕਾਲ ਫਾਸਤੇ ਤਾਏ ਉਬਾਰ ਜਿਨ ਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸ਼ਰਨ ਤੇ ਹਾਰੇ ਆਹ ਬਹਾਦਲੇ ਉਬਾਰੀ ਸਰਬ ਠੌਰ ਮਹੋ ਸਹਾਈ ਦੋਸਤ ਦੋ ਟੇਲੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆ ਤਰੇ ਨਹੀਂ ਆ ਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਤ ਇਕ ਨ ਮੰਨ ਸਿਮਰਤ ਸਾਸਤਰ ਵੇਸ ਬੋ ਭੇਦ ਕਹੇ ਹਮ ਇਕ ਨ ਜਾਣਿ ਆ ਸਿਰ ਇਸ ਪਾਨ ਕਿਰਪਾ ਤੁਮਰੀ ਕਰ ਮੈਨਾ ਕਹਿਓ ਸਭ ਤੋਏ ਬਖਾਨਿਉ ਦਹਰਾ ਸਗਲ ਦੁਆਰ ਕੋ ਛਾੜ ਕੇ ਗਹਿ ਤੁਹਾਰੋ ਦਵਾਰ ਬਾਇ ਗਹਿ ਕਿਲਾਜ ਅਸ ਗੋਬਿੰਦ ਦਾਸ ਤੁਹਾਰ ਚਉਪਈ ਸਾਹਿਬ ਇਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚਉਪਈ हमरी करो हा दरछा पूर्ण होई चित की इच्छा तब चरनन मन रहे हमारा अपना जान क्रो प्रतिपारा हमरे दुष्ट सबे तुम का वो अपहा दे मोहि बचावो सुखी बसे मोरो परिवार शिव सिख सबे करतार मोर छानज कर दे करै सबन को आ संग देय पूर्ण होई हमारी आशा तोर भजन की रहे प्यासा ਤੁਮਹਿ ਸਾਡ ਕੋ ਨ ਵਰਨਾ ਤਿਓ ਜੋ ਵਰਜਾਓ ਸੋ ਤੁਮ ਤੇ ਪਾਓ ਸੇਵਕ ਸਿਖ ਹਮਾਰੇ ਤਾਰਿਐ ਚੁਨ ਚੁਨ ਸਤਰ ਹਮਾਰੇ ਮਾਰੇ ਆਪ ਹਾ ਦੇ ਮੁਝੇ ਬਰਿਐ ਮਰਨ ਕਾਲ ਕਾ ਤਰਾਸ ਨਿਵਰਿਐ ਹੂ ਜੋ ਸਦਾ ਹਮਾਰੇ ਪਛਾ ਸਿਰ ਉਸਤੂ ਜੋ ਕਰਿਓ ਰਛਾ ਰਾਖ ਲਿਓ ਮਹਿ ਰਾਖ ਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋਂ ਪੁਰੇ ਚਤਰ ਦਸ ਕੰਤਾ ਕਾਲ ਪਏ ਬ੍ਰਹਮ ਬਪਤਰਾ ਕਾਲ ਪਏ ਸ਼ਿਵ ਜੂ ਅਵਤਰਾ ਕਾਲ ਪਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸਿਵ ਕੀ ਅਬੇਦਰਾ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਬਾਰਾ ਨਮਸਕਾਰ ਹੈਂ ਤੈ ਹਮਾਰਾ ਜਵਨ ਕਾਲ ਸਭ ਜਗਤ ਬਨਾਓ ਦੇਵ ਦੈ ਜਸ਼ਨ ਪੁਜਾਓ ਆਦਨਤੇ ਕਹਿਵਤਾਰਾ ਸੋਏ ਗੁਰੂ ਸਮਝਿਓ ਹਮਾਰ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੇਰ ਪਛਾਨਤ ਚੀਟੀ ਤੇ ਕੁੰਚਰੇ ਸੁਲਾ ਸਪਰ ਕਿਰਪਾ ਦ੍ਰਿਸ਼ਟ ਕਰ ਭੂਲਾ ਸੰਤ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੇ ਏਕੇ ਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣ ਜਬ ਕਰਖ ਕਰਖ ਕਰਾਂ ਕਰਤਾ ਰਾ ਪ੍ਰਜਾ ਤਰਤ ਤਵ ਦੇ ਅਪਰ ਜਬ ਕਰਖ ਕਰਤੋਂ ਕਬਹੋਂ ਤੁਮ ਮੈ ਮਿਲਤ ਦੇ ਤਰ ਸਭ ਜੇ ਤੇ ਬਦਨਾ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੂਜ ਉਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰੰਭਿਕਾਰ ਨਿਰੰਭ ਆਦ ਨੀਲਨਾਦ ਸੰਭਤਾ ਕਾ ਮੂਡ ਉਚਾਰਤ ਭੇਦ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰਪਾ ਹਨ ਅਨੁਮਾਨਤ ਮਹਾਮੂਡ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕ ਚਿੰਤਨੈ ਪਿਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਹਿ ਤੀ ਤੁਮਰਾ ਲਕਨਾ ਜੈ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ एकै रूप अनूप स्वरूप अरंक पयो राव कई भूपांड जिर से तज कीनी उत्पन्न पुजखान भव रच दीने कौ फूल राजा हु बैठा कौ सिमड प शंकर कैठा सगरे श्रेष्ठ देखाए चंपवा जुगा स्वरूप सियंपव अब रक्षा मेरी तुम करो सिखु बार सिख संग रहो दुष्ट देते उठब तुत पाता सकल मलेश क्रूरण काता जयस्तुते तव शरणी परे तिनके दुष्ट दुख तव मरे पुरख जवन पग परे ते हारे तिनके तुम संकट सब तार जो कल को एक बार ताये हैं ताके काल निकट नहीं आए हैं रचाओए ताएं सब कला दुष्ट अरिष्ट तरे तत्काला कृपा दृष्ट तन जय ने हरे हो ताके ताप तनक में हरे हो ਰੇਦ ਸੇਦ ਕਰਮੋਂ ਸਭ ਹੋਏ ਦੁਸ਼ਟ ਸ਼ਾਸ ਵੈਸ ਕੈ ਨ ਕੋਏ ਇੱਕ ਬਹਾਰ ਜਨ ਤਮੈ ਸੰਬਾਰਾ ਕਾਲ ਫਾਸਤੇ ਤਾਈ ਉਬਾਰ ਜਿਨ ਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸ਼ਰਨ ਤੇ ਹਾਰੇ ਆਹ ਬਹਾਦਲੇ ਉਬਾਰੀ ਸਰਬ ਠੌਰ ਮਹੋ ਸਹਾਈ ਦੋ ਸਤਿ ਦੋ ਤੇਲੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆ ਤੇਰੇ ਨਹੀਂ ਆ ਨਿਉ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਤ ਇਕ ਨ ਮੰਨ ਸਿਮਰਤ ਸਾਸਤਰ ਵੇਸ ਬਹੁ ਭੇਦ ਕਹੇ ਹਮ ਇਕ ਨ ਜਾਣਿ ਆ ਸਿਰ ਇਸ ਪਾਨ ਕਿਰਪਾ ਤੁਮਰੀ ਕਰ ਮੈਨਾ ਕਹਿਓ ਸਭ ਤੋਏ ਬਖਾਨਿਉ ਦਹਰਾ ਸਗਲ ਦੁਆਰ ਕੋ ਛਾੜ ਕੇ ਗਹਿ ਤੁਹਾਰੋ ਦਵਾਰ ਬਾਇ ਗਹਿ ਕਿਲਾਜ ਅਸ ਗੋਬਿੰਦ ਦਾਸ ਤੁਹਾਰ ਚਉਪਈ ਸਾਹਿਬ ਇਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚਉਪਈ हमरी करो हा देर छा पूर्ण होई चित की इच्छा तब चरनन मन रहे हमारा अपना जान क्रो प्रत पारा हमरे दुष्ट सबे तुम कब हो अपहा कर दे मोहि बचावो सुखी बसे मोरो परिवार सेवक सिख सब करतार मोर छानज कर देख रे सबन को संग रे पूर्ण होई हमारी आशा तोर भजन की रहे प्यासा ਤੁਮਹਿ ਸਾਡ ਕੋਈ ਵਰਨਾ ਤਿਓ ਜੋ ਵਰਜਾਓ ਸੋ ਤੁਮ ਤੇ ਪਾਓ ਸੇਵਕ ਸਿਖ ਹਮਾਰੇ ਤਾਰਿਐ ਚੁਣ ਚੁਣ ਸਤਰ ਹਮਾਰੇ ਮਾਰੇ ਆਪ ਹਾਦ ਦੇ ਮੁਝੇ ਬਰਿਐ ਮਰਨ ਕਾਲ ਕਾ ਤਰਾਸ ਨਿਵਰਿਐ ਹੂ ਜੋ ਸਦਾ ਹਮਾਰੇ ਪਛਾ ਸਿਰ ਉਸਤੂ ਜੋ ਕਰਿਓ ਰਛਾ ਰਾਖਲੇ ਹੋ ਮਹਿ ਰਾਖ ਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੀ ਹੰਤਾ ਤਮਹੁ ਪੁਰੇ ਚਤਰ ਦਸ ਕੰਤਾ ਕਾਲ ਪਏ ਬ੍ਰਹਮ ਬਪਤਰਾ ਕਾਲ ਪਏ ਸ਼ਿਵ ਜੂ ਅਵਤਰਾ ਕਾਲ ਪਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ जवन काल जोगी शिव की ओ बेदराय ब्रह्मा जथियो जवन काल सब लोग सबारा नमस्कारह तए हमारा जवन काल सब जगत बनाओ देव द जयसन पुजाओ आदनते के अवतार सोए गुरु समझियो हमार नमस्कार तसि को हमारी सकल प्रजा जनाब सवारी शिव कण को सब गुण सुख दियो सत्रण को पलमो बदके काट काट के अंतर की जानता पले बुरे के पीर पहचानता चीटी ते कुंचरे रे स्थूला सपर कृपा दृष्ट कर भूला संत दुख पाए ते दुखी सुख पाए साधन के सुखे एक एक के पीर पहचाने कट कट के पट पट की जान ਜਬ ਕਰਖ ਕਰਕਰਾਂ ਕਰਤਾ ਰਾ ਪ੍ਰਜਾ ਤਰਤ ਤਵ ਦੇ ਅਪਾਰ ਜਬ ਕਰਖ ਕਰਤੋਂ ਕਬਹੋਂ ਤੁਮ ਮੈ ਮਿਲਤ ਦੇ ਤਰ ਸਭ ਜੇ ਤੇ ਬਦਨਾ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੂਜ ਉਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਵੇਦ ਭੇਦ ਹਰਿਆਲਮ ਨਿਰੰਕਾਰ ਨਿਰੰਭਿਕਾਰ ਨਿਰੰਭ ਆਦ ਨੀਲ ਨਾਦ ਸੰਭ ਤਕ ਮੂਡ ਚਾਰਤ ਭੇਦ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰਪਾਨ ਅਨੁਮਾਨਤ ਮਹਾ ਮੂਡ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕ ਚੀਨਤ ਨੈ ਪਵ ਆਪ ਆਪਣੀ ਬੁਧ ਹੈ ਜੇਤੀ ਬਰਨਤ ਪਿੰਨ ਪਿੰਨ ਤੁਹੇ ਤੀਤੀ ਤੁਮਰਾ ਲਕਨਾ ਜੈ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇਕ ਰੂਪਨੂਪ ਸਰੂਪ ਰੰਕ ਭਇਓ ਰਾਵਕਈ ਭੂਪਾਂਡ ਜਿਰ ਸੇ ਤਜ ਕੀਨੇ ਉਤਪੁਜ ਖਾਨ ਬਹਉ ਰਚ ਦਿਨੇ ਕਾਹੂ ਫੂਲ ਰਾਜਾ ਹਉ ਬੈਠਾ ਕਾਹੂ ਸਿਮੜ ਪੈ ਸੰਕਰ ਕੈਠਾ ਸਗਰੇ ਸ੍ਰੇਸ਼ਟ ਦਿਖਾਇ ਚੰਪ ਬਾਵ ਜੁਗਾ ਸਰੂਪ ਸਿਯੰਪਵ ਅਬਰਛਾ ਮੇਰੀ ਤੁਮ ਕਰੋ ਸਿਖੂ ਬਾਰ ਸਿਖ ਸੰਗਰਉ ਦੁਸ਼ਟ ਜਿਤੇ ਉਠਵ ਤੁਤ ਪਤਾ ਸਕਲ ਮਲੇਸ਼ ਕਰੋ ਰਣ ਕਾਤਾ जयस्तुते तव शरणी परे तिनके दुष्ट दुख तव मरे पुरख जवन पग परे ते हारे तिनके तुम संकट सब तार जो कल को एक बार ताये हैं ताके काल निकट नहीं आए हैं रचाओए ताएं है सब कला दुष्ट अरिष्ट तरे तत्काल कृपा दृष्ट तन जय ने हरे हो ताके ताप तनक में हरे हो ਰੇਦ ਸੇਦ ਕਰਮੋਂ ਸਭ ਹੋਏ ਦੁਸ਼ਟ ਸ਼ਾਸ ਵੈਸ ਕੈ ਨ ਕੋਏ ਇੱਕ ਬਹਾਰ ਜਨ ਤਮੈ ਸੰਬਾਰਾ ਕਾਲ ਫਾਸਤੇ ਤਾਈ ਉਬਾਰ ਜਿਨ ਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸ਼ਰਨ ਤੇ ਹਾਰੇ ਆਹ ਬਹਾਦਲੇ ਉਬਾਰੀ ਸਰਬ ਠੌਰ ਮਹੋ ਸਹਾਈ ਦੋਸਤੋ ਦੋ ਟੇਲੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆ ਤੇ ਨਹੀਂ ਆ ਨਿਉ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਤ ਇਕ ਨ ਮੰਨ ਸਿਮਰਤ ਸਾਸਤਰ ਵੇਸ ਬੋ ਭੇਦ ਕਹੇ ਹਮ ਇਕ ਨ ਜਾਣਿ ਆ ਸਿਰ ਇਸ ਪਾਨ ਕਿਰਪਾ ਤੁਮਰੀ ਕਰ ਮੈਨਾ ਕਹਿਓ ਸਭ ਤੋਏ ਬਖਾਨਿਉ ਦਹਰਾ ਸਗਲ ਦੁਆਰ ਕੋ ਛਾੜ ਕੇ ਗਹਿ ਤੁਹਾਰੋ ਦਵਾਰ ਬਾਇ ਗਹਿ ਕਿਲਾਜ ਅਸ ਗੋਬਿੰਦ ਦਾਸ ਤੁਹਾਰ ਚਉਪਈ ਸਾਹਿਬ ਇਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚਉਪਈ हमरी करो हा दरछा पूर्ण होई चित की इच्छा तब चरनन मन रहे हमारा अपना जान क्रो प्रतिपारा हमरे दुष्ट सबे तुम कब हो अपहा दे मोहि बचाव हो सुखी बसै मोरो परिवार शिव सिख सबे करतार मोर चांद कर दे करै सबन को संग रय पूर्ण होई हमारी आशा तोर भजन की रहे प्यासा ਤੁਮਹਿ ਸਾਡ ਕੋ ਨ ਵਰਨਾ ਤਿਓ ਜੋ ਵਰਜਾਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰਿਐ ਚੁਨ ਚੁਨ ਸਤਰ ਹਮਾਰੇ ਮਾਰੇ ਆਪ ਹਾ ਦੇ ਮੁਝੇ ਬਰਿਐ ਮਰਨ ਕਾਲ ਕਾ ਤਰਾਸ ਨਿਵਰਿਐ ਹੂ ਜੋ ਸਦਾ ਹਮਾਰੇ ਪਛਾ ਸਿਰ ਉਸਤੂ ਜੋ ਕਰਿਓ ਰਛਾ ਰਾਖ ਲਿਓ ਮਹਿ ਰਾਖ ਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋਂ ਪੁਰੇ ਚਤੁਰ ਦਸ ਕੰਤਾ ਕਾਲ ਪਏ ਬ੍ਰਹਮ ਬਪਤਰਾ ਕਾਲ ਪਏ ਸ਼ਿਵ ਜੂ ਅਵਤਾਰਾ ਕਾਲ ਪਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸਿਵ ਕੀ ਅਬੇਦਰਾ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਬਾਰਾ ਨਮਸਕਾਰ ਹੈਂ ਤੈ ਹਮਾਰਾ ਜਵਨ ਕਾਲ ਸਭ ਜਗਤ ਬਨਾਓ ਦੇਵ ਦੈ ਜਸ਼ਨ ਪੁਜਾਓ ਆਦਨਤੇ ਕੈਵ ਤਾਰਾ ਸੋਏ ਗੁਰੂ ਸਮਝਿਓ ਹਮਾਰ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਕਨਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦਕਿਓ काट काट के अंतर की जानता पले बुरे की पीर पहचानता चीटी ते कुंचरे रे स्थूला सपर कृपा दृष्ट कर भूला संतन दुख पाए ते दुखी सुख पाए साधन के सुखे एक एक की पी पीर पछाने कट कट के पट पट की जान ਜਬ ਕਰਖ ਕਰਖ ਕਰਾਂ ਕਰਤਾ ਰਾ ਪ੍ਰਜਾ ਤਰਤ ਤਵ ਦੇ ਅਪਾਰ ਜਬ ਕਰਖ ਕਰਤੋਂ ਕਬਹੋਂ ਤੁਮ ਮੈ ਮਿਲਤ ਦੇ ਤਰ ਸਭ ਜੇ ਤੇ ਬਦਨਾ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੂਜ ਉਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰੰਭੀਕਾਰ ਨਿਰੰਭ ਆਦ ਨੀਲਨਾਦ ਸੰਭਤਾ ਕਾ ਮੂਡ ਚਾਰਤ ਭੇਦ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰਪਾ ਹਨ ਰੁਮਾਨਤ ਮਹਾ ਮੂਡ ਕਸ਼ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕ ਚਿੰਤਨੈ ਪਿਵ ਆਪ ਆਪਣੀ ਬੁਧ ਹੈ ਜੇਤੀ ਬਰਨਤ ਪਿੰਨ ਪਿੰਨ ਤੋਹਿ ਤੀ ਤੁਮਰਾ ਲਕਨਾ ਜੈ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਬਨੂਬ ਸਰੂਪ ਅਰੰਕ ਭਇਓ ਰਾਵਕਈ ਭੂਪਾਂਡ ਜਿਰ ਸੇ ਤਜ ਕੀਨੇ ਉਤਪੁਜ ਖਾਨ ਬਹੁ ਰਚ ਦਿਨੇ ਕਾਉ ਫੂਲ ਰਾਜਾ ਹੂੰ ਬੈਠਾ ਕਾਉ ਸਿਮੜ ਪਿਓ ਸੰਕਰ ਕੈਠਾ ਸਗਰੇ ਸ੍ਰੇਸ਼ਟ ਦੇਖਾਇ ਚੰਪਵਾ ਜੁਗਾ ਸਰੂਪ ਸਿਯੰਪਵ ਅਬ ਰਛਾ ਮੇਰੀ ਤੁਮ ਕਰੋ ਸਿਖੂ ਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤੁਤ ਪਤਾ ਸਕਲ ਮਲੇਸ਼ ਕਰੋ ਰਣ ਕਾਤਾ जयस्तुते तव शरणी परे तिनके दुष्ट दुख तव मरे पुरख जवन पग परे ते हारे तिनके तुम संकट सब तार जो कल कोई एक बार ताये हैं ताके काल निकट नहीं आए हैं रचाओए ताहे है सब कला दुष्ट अरिष्ट तरे तत्काला कृपा दृष्ट तन जय ने हरे हो ताके ताप तनक में हरे हो ਰੇਦ ਸੇਦ ਕਰਮੋਂ ਸਭ ਹੋਏ ਦੁਸ਼ਟ ਸ਼ਾਸ ਵੈਸ ਕੈ ਨ ਕੋਏ ਇੱਕ ਬਹਾਰ ਜਨ ਤਮੈ ਸੰਬਾਰਾ ਕਾਲ ਫਾਸਤੇ ਤਾਈ ਉਬਾਰ ਜਿਨ ਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸ਼ਰਨ ਤੇ ਹਾਰੇ ਆਹ ਬਹਾ ਦੇ ਲਿ ਹੁ ਬਾਰੀ ਸਰਬ ਠੌਰ ਮਹੋ ਸਹਾਈ ਦੋਸਤ ਦੋਕ ਤੇਲੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆ ਤੇਰੇ ਨਹੀਂ ਆ ਨਿਉ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਤ ਇਕ ਨ ਮੰਨ ਸਿਮਰਤ ਸਾਸਤਰ ਵੇਸ ਬਹੁ ਭੇਦ ਕਹੇ ਹਮ ਇਕ ਨ ਜਾਣਿ ਆ ਸਿਰ ਇਸ ਪਾਨ ਕਿਰਪਾ ਤੁਮਰੀ ਕਰ ਮੈਨਾ ਕਹਿਓ ਸਭ ਤੋਏ ਬਖਾਨਿਉ ਦਹਰਾ ਸਗਲ ਦੁਆਰ ਕੋ ਛਾੜ ਕੇ ਗਹਿ ਤੁਹਾਰੋ ਦਵਾਰ ਬਾਇ ਗਹਿ ਕਿਲਾਜ ਅਸਾ ਗੋਬਿੰਦ ਦਾਸ ਤੁਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ